ਹਾਂਜੀ ਬਾਈ ਜੀ, ਜਿਹੜੇ ਆ ਕਬੂਤਰ ਅੱਜ ਘੋਲੀਏ ਕਲਾਂ ਤੋਂ, ਜਿਹੜਾ ਆ ਕਬੂਤਰ ਹੈਗਾ
ਕਾਲੀ ਝਾਲਰ ਵਾਲਾ, ਲਾਲ ਚੀਨਾ।
ਕਾਲੀ ਝਾਲਰ ਵਾਲਾ ਲਾਲ ਚੀਨਾ, ਇਹਨੇ 63 ਕਬੂਤਰਾਂ ਚੋਂ ਟਾਈਮ ਕਰਕੇ ਮੋਟਰਸਾਈਕਲ ਜਿੱਤਿਆ ਡੀਲਕਸ। ਤੇ ਜਿਹੜਾ ਆ ਕਬੂਤਰ ਆ ਦੂਜਾ ਨਾਲ ਬੈਠਾ, ਇਹ 30,000 ਰੁਪਈਆ ਜਿੱਤਿਆ ਹੈਗਾ। ਤੇ ਦੋਨੇ ਕਬੂਤਰ ਆ ਜਿਹੜੇ ਇਹ ਮੇਵਾ ਸਿੰਘ ਤੇ ਨਿੰਮਾ ਸਿੰਘ ਸੀ, ਇਹ ਬਾਜੀ ਦੇ ਘੋਲੀਏ ਕਲਾਂ ਤੋਂ ਲੈ ਕੇ ਆਏ ਜਿੱਤ ਕੇ ਇਹ। ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਅਸੀਂ ਕਬੂਤਰਾਂ ਦੀ ਮਿਹਨਤ ਕਰਦੇ ਹਾਂ ਜੀ।
ਠੀਕ ਹੈ।
ਤੇ ਮਿਹਨਤ ਰੰਗ ਦਿਖਾਉਂਦੀ ਹੈ।
ਮਿਹਨਤ ਰੰਗ ਦਿਖਾਉਂਦੀ ਹੈ।
ਪਰਮਾਤਮਾ।
ਸ਼ੌਂਕ ਹੁੰਦੇ ਆ ਅੱਡੋ ਅੱਡੀ।
ਪਰਮਾਤਮਾ ਸਾਥ ਦਿੰਦਾ ਗਾ।
ਠੀਕ ਹੈ। ਤੇ ਇਹ ਕਿੰਨਾ ਚਿਰ ਦਾ ਸੀਗਾ ਕਬੂਤਰ ਇਹ, ਤੇ ਕਿੰਨਾ ਚਿਰ ਤੁਸੀਂ ਸਾਂਭਿਆ?
1 ਸਾਲ ਦਾ।
1 ਸਾਲ ਦਾ।
ਹਾਂਜੀ।
ਠੀਕ ਹੈ।
ਬੱਚੇ
ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਕਬੂਤਰਾਂ ਤੇ?
ਸਾਨੂੰ ਤਾਂ 20-22 ਸਾਲ ਹੋ ਗਏ ਜੀ।
20-22 ਸਾਲ ਹੋ ਗਏ।
20-25, ਹਾਂ ਜੀ।
ਤੇ ਅੱਗੇ ਵੀ ਕੋਈ ਮੋਟਰਸਾਈਕਲ ਜਾਂ ਕੋਈ ਹੋਰ?
ਨਹੀਂ, ਉਦੋਂ ਇਨਾਮ ਬਾਜ਼ੀਆਂ ਤਾਂ ਬਹੁਤ ਜਿੱਤੀਆਂ।
ਠੀਕ ਹੈ।
ਪਰ ਉਦੋਂ ਇਨਾਮ ਨਹੀਂ ਸੀ ਹੁੰਦੇ, ਫਰਿੱਜਾਂ ਫਰੁੱਜਾਂ ਹੁੰਦੀਆਂ, ਉਹ ਜਿੱਤੀਆਂ।
ਠੀਕ ਹੈ।
ਹਾਂਜੀ।
ਤੇ ਮੋਟਰਸਾਈਕਲ ਪਹਿਲੀ ਵਾਰ ਜਿੱਤਿਆ?
ਪਹਿਲੀ ਵਾਰ ਜਿੱਤਿਆ।
ਪਹਿਲੀ ਵਾਰ ਜਿੱਤਿਆ। ਹਾਂਜੀ, ਆ ਗਏ ਬਾਈ ਮੇਵਾ ਸਿੰਘ। ਮੇਵਾ ਸਿੰਘ, ਕੀ ਕਹਿਣਾ ਚਾਹੋਗੇ ਤੁਸੀਂ? ਕਿੰਨੀ ਖੁਸ਼ੀ ਹੋਈ ਅੱਜ?
ਹਾਂ ਜੀ, ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਮਿਹਨਤ ਕਰਦੇ ਸੀ, ਮਹਾਰਾਜ ਨੇ ਵਧੀਆ ਸੁਣੀ ਹੈ ਜੀ।
ਠੀਕ ਹੈ।
ਹਾਂ ਜੀ।
ਤੇ ਇਹ ਕਿੱਥੋਂ ਜਿੱਤ ਕੇ ਲੈ ਕੇ ਆਏ ਹੈਗੇ?
ਘੋਲੀਏ ਕਲਾਂ ਤੋਂ ਲੈ ਕੇ ਆਏ ਜੀ ਮੋਟਰ।
ਕਿੰਨੇ ਕਬੂਤਰ ਸੀਗੇ?
ਇਹ ਸੀਗੇ 63 ਕਬੂਤਰ ਸੀਗੇ ਜੀ।
63 ਕਬੂਤਰ।
ਹਾਂ, 2200 ਮੁੱਢ ਨੂੰ ਛੁੱਟੇ ਸੀ।
ਠੀਕ ਹੈ।
ਹਾਂ ਜੀ।
ਤੇ ਕਿੰਨੇ ਕਬੂਤਰਾਂ ਦੇ ਵਿੱਚ ਇਹ ਬਾਜੀ, ਕਿੰਨੇ ਕਿੰਨਿਆਂ ਨੂੰ ਇਨਾਮ ਮਿਲੇ ਆ?
ਬਾਜੀ ਮੰਨ ਲਾ ਚਾਰਾਂ ਕਬੂਤਰਾਂ 'ਚ ਹੋਈ ਸੀ ਸਾਂਝੀ।
ਠੀਕ ਹੈ।
ਤੇ ਆਪਣਾ
ਜਿਹੜੀ ਸਾਂਝੀ ਹੋਈ ਆ, ਉਹਨਾਂ ਨੂੰ ਕੀ ਮਿਲਿਆ ਹੈਗਾ?
ਉਹਨਾਂ ਨੂੰ ਪੈਸੇ ਮਿਲੇ ਆ ਜੀ।
ਕਿੰਨੇ ਕਿੰਨੇ?
ਮਤਲਬ ਕਿੰਨੇ ਕਿੰਨੇ? 29-29 ਹਜ਼ਾਰ ਰੁਪਈਆ ਮਿਲਿਆ।
ਅੱਛਾ, ਇਹਨੂੰ 29-29 ਹਜ਼ਾਰ ਰੁਪਈਆ ਮਿਲ ਗਿਆ।
ਹਾਂ ਜੀ।
ਤੇ ਜਿਹੜਾ ਇੱਕ ਦੂਜਾ ਸੀਗਾ, ਉਹਨੇ
ਇੱਕ ਕੱਪ ਮਿਲਿਆ ਜੀ।
ਇੱਕ ਕੱਪ ਮਿਲਿਆ।
ਹਾਂ, ਤੇ ਮੋਟਰਸਾਈਕਲ ਮਿਲਿਆ।
ਠੀਕ ਹੈ।
ਪਹਿਲਾ ਨੰਬਰ ਇੱਕ ਕਬੂਤਰ ਨੇ ਆਪਣੇ ਨੇ ਮੋਟਰਸਾਈਕਲ ਇਨਾਮ ਬਣਾਇਆ, ਜਿੱਤਿਆ।
ਠੀਕ ਹੈ।
ਹਾਂ, ਨੱਥੋਕੇ ਵਾਲਾ ਦਾ ਕਬੂਤਰ ਦੂਜੇ ਨੰਬਰ ਤੇ ਆ।
ਠੀਕ ਹੈ ਜੀ।
ਲਾਲ ਫਿਰ ਯਾਰ ਆਪਾਂ।
ਤੇ ਜਿਹੜਾ ਨੱਥੋਕੇ ਵਾਲਾ ਦੂਜੇ ਨੰਬਰ ਤੇ ਆਇਆ, ਉਹਨੂੰ ਕੀ ਮਿਲਿਆ ਹੈਗਾ?
ਉਹਨੂੰ ਕੱਪ।
ਉਹਨੂੰ ਕੱਪ ਮਿਲਿਆ ਜੀ।
ਅੱਛਾ, ਉਹਨੂੰ ਕੱਪ ਮਿਲਿਆ। 29,000 ਰੁਪਏ।
ਆਉਂਦਾ।
ਠੀਕ ਹੈ ਜੀ।
ਮੋਟਰਸਾਈਕਲ ਲੈ ਕੇ।